ਓਏ, ਤੂੰ ਸਾਰਾ ਦਿਨ ਖੇਲੀ ਜਾਇਆ ਕਰ। ਮੰਮੀ ਕਿੱਥੇ ਹੈ ਤੇਰੀ?
ਮੰਮੀ ਬਾਜ਼ਾਰ ਗਈ ਆ।
ਆ ਕੀ ਹੈ?
ਆ ਸਾਗ ਆ।
ਸਾਗ? ਇਹ ਕੌਣ ਦੇ ਕੇ ਗਿਆ?
ਇਹ ਰਣਧੀਰ ਅੰਕਲ ਦੇ ਕੇ ਗਏ ਸੀ।
ਮੰਮੀ ਨੂੰ ਪਤਾ ਤੇਰੀ ਨੂੰ?
ਨਹੀਂ।
ਮੈਂ ਏਦਾਂ ਕਰਦਾ, ਇਹਨੂੰ ਚੰਨਣ ਨੂੰ ਦੇ ਆਨਾ। ਤੂੰ ਮੰਮੀ ਨੂੰ ਨਾ ਦੱਸੀ, ਟੌਫੀ ਦਊਂਗਾ ਤੈਨੂੰ।
ਮੈਨੂੰ ਟੌਫੀ ਨਹੀਂ, ਮੈਨੂੰ ਚਾਕਲੇਟ ਚਾਹੀਦੀ ਆ।
ਓ ਯਾਰ, ਤੂੰ ਚਾਕਲੇਟ ਲੈ ਲਈ। ਇੱਕ ਤਾਂ ਨਾ ਇਹ ਜਨਾਨੀਆਂ ਸਾਗ ਖਵਾ ਖਵਾ ਕੇ ਦਿਮਾਗ ਖਰਾਬ ਕੀਤਾ ਹੋਇਆ।
ਉਹ ਤੂੰ ਆ ਤਾਂ ਸਹੀ ਬਾਹਰ।
ਉਹ ਜੱਸੀ, ਇੰਨੀ ਕਾਹਲੀ ਕਿਉਂ ਪਈ ਹੈ? ਕੀ ਹੋਇਆ?
ਪਿੰਡੋਂ ਸਾਗ ਆਇਆ ਸੀ, ਮੈਂ ਸੋਚਿਆ ਭਰਾ ਨੂੰ ਹੀ ਦੇ ਆਵਾਂ।
ਭਰਾਵਾ, ਪਿੱਛੇ ਹੋ। ਆਹ ਕੀ ਚੱਕ ਲਿਆਇਆ ਤੂੰ? ਉਹ ਮੈਂ ਤਾਂ ਆਪ ਸੱਤ ਦਿਨ ਤੋਂ ਸਾਗ ਖਾ ਖਾ ਕੇ ਪਰੇਸ਼ਾਨ ਆ, ਤੂੰ ਹੋਰ ਲਿਆਇਆ।
ਵੀਰੇ, ਸਹੀ ਦੱਸਾਂ, ਮੇਰੇ ਤਾਂ ਆਪਣੇ ਘਰੇ ਵੀ ਰੋਜ਼ ਇਹ ਸਾਗ ਹੀ ਬਣ ਰਿਹਾ।
ਮੈਨੂੰ ਕਿਉਂ ਦੇ ਰਿਹਾ? ਕਿਸੇ ਹੋਰ ਦੇ ਮੱਥੇ ਮਾਰਦਾ। ਉਹ ਮੈਂ ਤਾਂ ਆਪ ਹੋਟਲ ਤੇ ਰੋਟੀ ਖਾਣ ਚੱਲਿਆ।
ਵੀਰੇ, ਬੇਨਤੀ ਹੈ, ਮੈਨੂੰ ਵੀ ਆਪਣੇ ਨਾਲ ਹੀ ਲੈ ਜਾ।
ਡੈਡੀ, ਸਾਗ? ਮੈਂ ਮੰਮੀ ਨੂੰ ਦੱਸ ਕੇ ਆਇਆ।
ਉਹ ਖੜ ਜਾ ਤੂੰ ਮਾਂ ਦੇ ਜਸੂਸ। ਉਹ ਹੈਲੋ, ਮੰਮੀ ਨੂੰ ਨਾ ਦੱਸੀ, ਤੈਨੂੰ ਚਾਕਲੇਟ ਦਊਂਗਾ, ਸਮਝ ਲੱਗੀ?
ਮੈਂ ਤਾਂ ਪੀਜ਼ਾ ਖਾਊਂਗਾ।
ਉਹ ਮੇਰੇ ਪਿਓ, ਤੂੰ ਪੀਜ਼ਾ ਲੈ ਲਈ, ਦੱਸੀ ਨਾ ਕਿਸੇ ਨੂੰ।
ਠੀਕ ਹੈ।
ਚੱਲ ਆਪਾਂ ਚੱਲੀਏ, ਚੱਲ ਚੱਲ, ਛੇਤੀ ਕਰ। ਉਹ ਕੀ ਹੋ ਗਿਆ? ਇਹਦਾ ਕੀ ਕਰੀਏ? ਉਹ ਇਹਨੂੰ ਉੱਥੇ ਲੁਕੋਇਆ ਜਾ ਕੇ ਕੋਨੇ 'ਚ। ਜਲਦੀ ਜਲਦੀ ਆ, ਜਲਦੀ ਚੱਲ।
ਓਏ ਖੜ ਜਾਓ, ਖੜ ਜਾਓ। ਆ ਕੀ ਕਰੀ ਜਾਂਦੇ ਹੋ?
ਕੁਛ ਨਹੀਂ ਜੀ।
ਕੁਛ ਨਹੀਂ ਜੀ, ਕੁਛ ਨਹੀਂ।
ਆ ਕੀ ਚੱਕੀ ਫਿਰਦੇ ਹੋ?
ਇਹ ਸਾਗ ਹੈ ਜੀ।
ਸਾਗ ਹੈ ਜੀ ਇਹਦਾ।
ਸਾਗ? ਵਾਰਦਾਤਾਂ ਬਹੁਤ ਹੋ ਰਹੀਆਂ ਸ਼ਹਿਰ 'ਚ। ਇਹ ਕੋਈ ਆਰਗੈਨਿਕ ਬੰਬ ਤਾਂ ਨਹੀਂ? ਕਿੱਥੋਂ ਆਏ ਤੁਸੀਂ?
ਆ ਇੱਥੇ ਆ ਘਰ ਆ ਸਾਡਾ, ਆ ਢਾਬੇ ਚੱਲੇ ਜੀ ਰੋਟੀ ਖਾਣ।
ਘਰ ਤੁਹਾਡਾ ਆ ਏ, ਰੋਟੀ ਤੁਸੀਂ ਢਾਬੇ ਤੇ ਖਾਣ ਚੱਲੇ ਹੋ। ਚਲੋ ਥਾਣੇ,
ਉਹ ਜਨਾਬ, ਕੁਝ ਨਹੀਂ, ਰੋਟੀ ਖਾਣ ਚੱਲੇ ਤੇ।
ਚਲੋ ਥਾਣੇ, ਅੱਗੇ ਹੋਏ। ਚੱਲ ਪਾ ਲੈ ਥਾਣੇ ਨੂੰ।
ਜਨਾਬ ਜੀ, ਆ ਰੋਟੀ ਭੇਜੀ ਮੈਡਮ ਨੇ ਘਰੋਂ।
ਕੀ ਹੋਣਾ ਹੈ?
ਕਿਆ ਪਤਾ ਜੀ, ਖੋਲ ਕੇ ਦੇਖ ਲਓ।
ਸਾਗ? ਉਹ ਯਾਰ ਤੂੰ ਐਂ ਕਰ, ਬੁੱਗ ਢਾਬੇ ਫੋਨ ਕਰ, ਇੱਕ ਮਟਰ ਪਨੀਰ ਦੀ ਸਬਜ਼ੀ ਤੇ ਚਾਰ ਤੰਦੂਰੀ ਰੋਟੀਆਂ ਕਹਿ ਦੇ।
ਇਹਦਾ ਕੀ ਕਰਨਾ ਜੀ, ਘਰ ਲੈ ਜਾਵਾਂ ਮੈਂ?
ਉਹ ਨਾ ਭਰਾਵਾ। ਉਹ ਹੈਲੋ, ਰੋਟੀ ਖਾਧੀ ਤੁਸੀਂ? ਐਂ ਕਰ, ਆ ਬੂਜੂ ਜੇ ਬੈਠੇ ਨਾ ਦੋ, ਆ ਰੋਟੀ ਇਹਨਾਂ ਨੂੰ ਦੇ ਦੇ।
ਆ ਲਓ ਜੀ, ਕਰੋ ਐਸ਼। ਉਹ ਫੋਨ ਆ। ਹਾਂਜੀ ਹਾਂਜੀ।
ਉਹ ਹੈਲੋ, ਟਿਫਨ ਮੈਨੂੰ ਖਾਲੀ ਚਾਹੀਦਾ, ਘਰੇ ਮੈਂ ਖਾਲੀ ਟਿਫਨ ਲੈ ਕੇ ਜਾਣਾ।